ਬੱਦਲਵਾਈ ਹੁੰਦਾ ਜਾਂਦਾ। ਹੁੰਦਾ ਸਿਆਪਾ ਕਰਾਂ, ਪੂੰਝਾਂ ਕਿ ਚੀਰਾਂ।
ਕੀ ਬੋਲੀ ਜਾਨੀ ਆ? ਕੀ ਹਾਲ ਈ?
ਵਧੀਆ, ਠੀਕ। ਆ ਗਈ ਏ?
ਹਾਂ।
ਵਾਹਵਾ ਦਿਨ ਹੋ ਗਏ ਤੈਨੂੰ ਵੀ ਵੇਖਿਆ ਨੀ, ਕਦੀ ਲੰਘੀ ਟੱਪੀ ਨੀ ਐ।
ਮੈਂ ਸਗੋਂ ਤੇਰੇ ਨਾਲ ਲੜਨ ਆਈ, ਮੈਂ ਕਿਹਾ ਅੱਗੇ ਆਊ ਜਾਂਦੀ ਸੀ, ਹੁਣ ਕਦੀ ਆਈ ਹੋਈ ਨੀ ਗੀ ਇਹ।
ਨਹੀਂ, ਮੇਰਾ ਤੈਨੂੰ ਕੀ ਦੱਸਾਂ, ਟਾਈਮ ਹੀ ਨਹੀਂ ਲੱਗਦਾ।
ਟਾਈਮ ਨੂੰ ਕੀ ਤੂੰ ਚਰਖਾ ਕੱਤਦੀ, ਹੁਣ ਤੇ ਉਹ ਵੀ ਨੀ ਹੈਗੇ।
ਆ ਵੇਖ ਲਾ। ਆ ਵੇਖ, ਆ ਚਰਖੇ ਨਾਲੋਂ ਘੱਟ ਵਾ?
ਹਾਂ।
ਆ ਵੇਖ ਲਾ।
ਤੇ ਦੂਜੀ ਮੈਡਮ ਕਿੱਧਰ ਗਈ?
ਉਹ ਮੈਡਮ ਦੇ ਕਰਮਾਂ 'ਚ ਸੁੱਖ ਆ। ਕਰਮਾਂ 'ਚ ਲਿਖਿਆ ਸੁੱਖ, ਜਿਹੜਾ ਮੇਰੇ ਕਰਮਾਂ 'ਚ ਨਹੀਂ ਲਿਖਿਆ ਰੱਬ ਨੇ।
ਤੂੰ ਤੇ ਜਾਣ ਕੇ ਆਪਣੇ ਕਰਮ ਖਰਾਬ ਕੀਤੇ ਆ ਤੇ।
ਕੀ ਕਰਾਂ ਹੁਣ? ਹੈ ਵੀ ਆਖਣਾ ਜੇ ਦੂਜੀਆਂ ਹੋਣ ਤੇ ਫਿਰ ਹੋਰ ਵਾ, ਹੈ ਵੀ ਸਕੀ ਭੈਣ ਵਾ।
ਕਲਯੁੱਗ ਦਾ ਸਮਾਂ ਵਾ, ਲਹੂ ਸਫੇਦ ਹੋ ਗਏ ਆ। ਕੌਣ ਅੱਜ ਕੱਲ ਭੈਣ ਤੇ ਕੌਣ ਭਰਾ, ਕੋਈ ਨੀ ਕਿਸੇ ਦਾ ਬਣਦਾ।
ਕੋਈ ਨਹੀਂ ਮੰਨਦਾ। ਨਾ ਨਾ, ਸਹੀ ਗੱਲ ਆ, ਕੋਈ ਨਹੀਂ ਕਿਸੇ ਦਾ ਬਣਦਾ।
ਤੇ ਕੀ ਤੂੰ ਉਹਨੂੰ ਕਿਹਾ ਕਰ ਕਿ ਵੀ ਕੰਮ ਕਰਾਇਆ ਕਰੇ ਨਾਲ।
ਉੱਠਦੀ ਨੀ, ਕੀ ਕਵਾਂ? ਹੈ ਵੀ ਵੱਡੀ ਆ, ਜੇ ਬੌਲੀ ਕਲੇ ਪਾਉਂਦੀ ਆ ਤੇ ਪਿੱਛੇ ਵੀ ਗੱਲ ਜਾਂਦੀ ਆ। ਆਪੇ ਹੀ ਲੈ ਆਈ, ਆਪੇ ਹੀ ਫਸ ਗਈ। ਇਸੇ ਕਰਕੇ ਕਹਿੰਦੇ ਇੱਕੇ ਘਰ ਨਹੀਂ ਹੋਣੀ ਚਾਹੀਦੀ, ਨਿੱਕੇ ਘਰ ਨਹੀਂ ਹੋਣੀਆਂ ਚਾਹੀਦੀਆਂ।
ਭੈਣਾਂ ਇੱਕੇ ਘਰ ਨਹੀਂ ਹੋਣੀ।
ਹਾਂ, ਛਿਲਾਈ ਕਰੀ ਜਾ, ਉਹਨੇ ਥੋੜੀ ਆਖਣਾ ਨਾ।
ਹਾਏ ਹਾਏ ਨੀ, ਮੈਂ ਤੇ ਆਪ ਘਰੋਂ ਸਬਜ਼ੀ ਧਰ ਕੇ ਆਈ ਆਂ।
ਜਾਂ ਘਰ ਦੇ ਮਾੜੀ ਮਾੜੀ ਛਿੱਲੀਆਂ ਜਾ। ਤੂੰ ਸੁਣਾ ਕੀ ਬਣਾ ਆਈ ਆ?
ਮੈਂ ਸ਼ਿਮਲਾ ਜੀ ਚੀਰੀ, ਤੜਕਾ ਲਾਉਣੀ, ਮੈਂ ਕਿਹਾ ਹਜੇ ਬਥੇਰਾ ਦਿਨ ਪਿਆ ਵਾ।
ਅੱਛਾ ਅੱਛਾ, ਤੇ ਪੇਕਿਆਂ ਨੂੰ ਗਈ ਆ ਕਿ ਘਰੇ ਹੀ ਆ?
ਹਾਂ,
ਮੈਨੂੰ ਦਿਖੀ ਨੀ ਚਾਰ ਪੰਜ ਦਿਨ।
ਘਰੇ ਹੀ ਹਾਂ ਮੈਂ, ਕਿਤੇ ਗਰਮੀ ਜੀ ਬੜੀ, ਮੈਂ ਕਿਹਾ ਆਪ ਨਾ ਨਿਕਲੀ, ਮੈਨੂੰ ਇੱਕ ਗੁੱਸਾ ਜਿਹਾ ਬੜਾ, ਮੈਂ ਕਿਹਾ ਆਪ ਤੇ ਆਉਂਦੀ ਨੀ, ਮੈਂ ਵਾਧੂ ਐਵੇਂ ਤੁਰੀ ਫਿਰਾਂ।
ਆ ਤੈਨੂੰ ਦੱਸਣ ਤੇ ਦਈ ਵੀ ਅਜੇ ਕਿੰਨਾ ਟਾਈਮ ਵਾ, ਹੁਣ ਤੋਂ ਲੈ ਕੇ ਬੈਠੀ ਆ। ਇਹਨਾਂ ਨੂੰ ਉਹ ਭਿੰਡੀਆਂ ਵੱਖਰੀਆਂ ਖਾਣੀਆਂ ਮੈਡਮਾਂ ਦੀ, ਕਰੇਲੇ ਅਸੀਂ ਖਾਣੇ ਆ।
ਹਾਂ, ਤੇ ਸਿਰ ਚ ਪਾ ਦੇਣੇ ਸੀ ਉਹਦੇ, ਆਪੇ ਬਣਾ ਲੈਂਦੀ।
ਹੈਂ, ਇਹ ਨੀ ਵੀ ਉੱਠ ਕੇ ਤੇ ਮੈਂ ਦਵਾ ਦਵ ਨਾਲ ਭਿੰਡੀਆਂ ਬਣਾ ਲਾਂ ਪਹਿਲਾਂ।
ਓਦਾਂ ਨਾ ਵੇਖ ਪੰਮੋ, ਜੇ ਕੋਈ ਗਵਾਂਢਣ ਸਲਾਹ ਦਵੇ ਨਾ, ਫਿਰ ਆਖ ਦਿੰਦੇ ਘਰ ਪੱਟਦੀ, ਪਰ ਤੂੰ ਐਡੀ ਵੀ ਭੂਏ ਨਾ ਚੜਾ, ਭਾਵੇਂ ਤੇਰੀ ਭੈਣ ਹੀ ਆ, ਭੈਣ ਤੇ ਤੇ ਸਗੋਂ ਹੰਮਾ ਦਾ ਵਾ ਜ਼ੋਰ ਚੱਲ ਜਾਂਦਾ, ਕੋਈ ਬਗਾਨੀ ਆਉਂਦੀ ਤੇ ਉਹਦੇ ਤੇ ਚੱਲਣਾ ਨਹੀਂ। ਇੱਥੇ ਡਾਹਿਆ ਕਰ ਉਹਨੂੰ ਕਿ ਆ ਇੱਧਰ ਬਾਹਰ, ਤੂੰ ਪੂੰਝ ਤੇ ਮੈਂ ਚੀਰਾਂ।
ਹਮ। ਕੀ ਕਰਾਂ, ਬਥੇਰਾ ਨੀ ਕਲੇ ਪੈਂਦੀ ਆ ਤੇ ਮੈਨੂੰ ਪਤਾ ਚੱਲ ਵੀ ਆਪਾਂ ਸਗੋਂ ਵੇਖ ਕਿੰਨੀ ਆਪਣੀ ਸਗੋਂ ਜ਼ਿਆਦੀ ਬਣਦੀ ਆ।
ਵੇ ਬਾਊ, ਮੈਂ ਮਾੜੀ ਮੱਤ ਨਹੀਂ ਦਿੰਦੀ ਜੇ ਮੈਂ ਹਾਂ,
ਇੱਕ ਆ ਹੁੰਦਾ ਵੇਖ ਲਾ ਆਖਣਾ ਉਹ ਬਸ ਭੈਣ ਆ ਸਕੀ, ਤੇ ਤੂੰ ਮੇਰੀ ਗੁਆਂਢੋਂ, ਨਾ ਦਰਾਣੀ ਨਾ ਜਠਾਣੀ ਹੈ।
ਜ਼ਿਆਦੀ ਬਣਦੀ। ਉਹ ਸਕੀ ਭੈਣ ਗਵਾਂਢੋਂ। ਹਾਂ, ਮੈਨੂੰ ਸਗੋਂ ਗੁੱਸਾ, ਮੈਂ ਕਿਹਾ
ਤੁਹਾਡੀ ਵੀ ਸਗੋਂ ਦਰਾਣੀ ਜਠਾਣੀ ਦੀ ਭੈਣਾਂ ਨਾਲੋਂ ਵੱਧ ਕੇ ਬਣਦੀ।
ਨਹੀਂ ਸਾ, ਮੇਰੀ ਤੇ ਬਥੇਰਾ ਕਰਦੀ।
ਵੇਖ ਲਾ, ਜਿਹਦੀ ਬਣਨੀ ਉਹੀ ਨਾ ਆਖਦੇ ਵੀ ਸਕੀਆਂ ਭੈਣਾਂ ਲੈ ਉਹ ਵੀ ਨੀ ਬਣਦੀਆਂ ਤੇ ਜੇ ਤੁਹਾਡੇ ਵੀ ਹੈ, ਜੇ ਉਹ ਚੱਲ ਜਾਂਦੀ ਤੂੰ ਸਾਰਾ ਕਰਦੀ ਆ, ਤੇ ਜੇ ਤੂੰ ਚੱਲ ਜਾਂਦੀ ਤੇ ਉਹ ਕਰ ਲੈਂਦੀ ਆ।
ਹਾਂ, ਨਹੀਂ ਨਹੀਂ, ਮੇਰੇ ਤੇ ਬਥੇਰੀ ਕਰਦੀ ਆ। ਹਾਂ, ਤੇ ਫਿਰ ਇਹੀ ਇਕੱਠ ਦਾ ਫਿਰ ਫਾਇਦਾ ਵਾ ਪੰਮੋ, ਇਹੋ ਹੀ ਇਕੱਠ ਦਾ ਫਾਇਦਾ ਵਾ। ਹੁਣ ਤੂੰ ਸਬਜ਼ੀ ਚੀਰਨ ਦੀ ਨਾਲੇ ਤੇ ਸੜੂ ਭੁੱਜੂ ਕਰਨ ਦੀ, ਉਹ ਅੰਦਰ ਵੜ ਕੇ ਬੈਠੀ ਆ।
ਹਮ। ਜੇ ਮੈਂ ਬਚਿੱਤਰ ਨੂੰ ਆਂਦੀ ਉਹ ਵੀ ਕਹਿ ਦਿੰਦਾ ਭਾਬੀ ਉਦੋਂ ਤੂੰ ਹੀ ਆਖਿਆ ਸੀ।
ਹਾਂ,
ਫਸਦੀ ਤਾਂ ਦੋਹੀਂ ਬੰਨੀ ਮੈਂ।
ਉਦੋਂ ਤੂੰ ਵੀ ਆਨੀ ਨਹੀਂ ਮੈਂ ਆਪਣੀ ਭੈਣ ਦਾ ਹੀ ਰਿਸ਼ਤਾ ਲਿਆਉਣਾ, ਭੈਣ ਦਾ ਹੀ ਲਿਆਉਣਾ।
ਭੈਣ ਦਾ ਹੀ ਲਿਆਉਣਾ। ਉਹ ਆਂਦਾ ਭਾਬੀ ਉਦੋਂ ਤੂੰ ਹੀ ਆਨੀ ਹਾਂ।
ਉਹੀ ਨਾ, ਫਿਰ ਅਗਲੇ ਹੁਣ ਤੂੰ ਵੱਧ ਚੜ ਕੇ ਗੱਲ ਵੀ ਨਹੀਂ ਕਰ ਸਕਦੀ।
ਨਾ ਉਧਰ ਕਰ ਸਕਦੀ, ਦੱਸ ਸਕਦੀ ਆ ਵੀ ਦੱਸਾਂ ਕਿਹਨੂੰ। ਹੂੰ।
ਹੂੰ ਹੂੰ।
ਉਦਾਂ ਤੁਹਾਡੇ ਘਰ ਦਾ ਸਿਸਟਮ ਜਿਹਾ ਖਰਾਬ ਆ, ਮੈਂ ਕਈ ਵਾਰੀ ਆਉਂਦੀ ਆ, ਮੈਂ ਵੇਹਨੀ ਆ।
ਹੈ ਤੇ ਖਰਾਬ ਹੀ ਹੁਣ ਆਖੀਏ ਝੱਗਾ ਚੁੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ।
ਫੁਲਕੇ ਫਲਕੇ ਲਾ ਦਿੰਦੇ, ਫੁਲਕੇ ਫਲਕੇ ਲਾ ਦਿੰਦੀ?
ਮਰਜ਼ੀ ਆਈ ਪਕਾ ਦਿੰਦੀ ਹੈ ਜੇ ਤੇ।
ਭੈਣਾ ਮੈਂ ਵੀ ਇੱਕ ਦਿਨ ਆਈ ਹਾਂ ਤੁਹਾਡੇ ਘਰੇ, ਤੂੰ ਖਰੇ ਸ਼ਹਿਰ ਗਈ ਹਾਂ ਬਾਬੇ ਦੇ ਮੱਥਾ ਟੇਕਣ, ਸ਼ਹੀਦਾਂ ਸਾਹਿਬ ਜਾਂਦੀ ਆ ਨਾ।
ਹਾਂ ਹਾਂ।
ਤੇ ਮੈਂ ਉਦਣ ਆ ਗਈ, ਮੈਨੂੰ ਤੇ ਭੁੱਲ ਗਿਆ ਚੇਤਾ ਵੀ ਅੱਜ ਤੇ ਵਾਰ ਆ ਤੇ ਉਹ ਤੇ ਗਈ ਹੋਣੀ ਆ ਸ਼ਹੀਦਾਂ ਸਾਹਿਬ।
ਹੂੰ ਹੂੰ।
ਭੈਣਾ ਮੈਂ ਆ ਗਈ ਤੇ ਮੈਨੂੰ ਨਾ ਇਹਨੇ ਚੱਜ ਨਾਲ ਬੁਲਾਇਆ ਨਾ ਕੀਤਾ ਤੇ ਨਾ ਮੈਨੂੰ ਕਿਹਾ ਬਹਿ ਜਾਓ ਨਾ ਖਲੋ ਜਾਓ। ਮੈਂ ਚੁੱਪ ਕਰਕੇ ਚਲ ਗਈ, ਆਈ ਕਿਸੇ ਕੰਮ, ਫਿਰ ਮੈਂ ਕੰਮ ਕਿਹਾ ਹੀ ਨਾ।
ਮੈਂ ਤੇ ਬਥੇਰਾ ਨਹੀਂ ਵੀ ਚੱਲ ਕਮ ਸੇ ਕਮ ਨਾ ਆਇਆ ਕੋ ਤੇ ਵਿਆਹ ਕਰ, ਬਾਹਰ ਤੇ ਉੱਠ ਕੇ ਵਿਆਹ ਕਰ।
ਨਾ ਭੈਣਾ ਇਹਦੇ ਤੇ ਸੱਤ ਤਿਉੜੀਆਂ ਪੈ ਗਈਆਂ ਮੱਥੇ ਤੇ, ਇਹਨੇ ਤੇ ਮੈਨੂੰ ਬੁਲਾਇਆ ਹੀ ਨਾ। ਮੈਂ ਫਿਰ ਜਿਹੜੇ ਕੰਮ ਆਈ ਮੈਂ ਤੈਨੂੰ ਕੰਮ ਵੀ ਨਾ ਕਿਹਾ, ਕੱਖ ਮੈਨੂੰ ਤੇ ਇੰਨਾ ਵੀ ਨੀ ਕਿਹਾ ਵੀ ਦੀਦੀ ਆ ਜਾ ਬਹਿ ਜਾ, ਇੰਨਾ ਵੀ ਨੀ ਮੈਨੂੰ ਤੇ ਕਿਹਾ ਉਹਨੇ।
ਤੇ ਕੋਈ ਚਾਹ ਪਾਣੀ ਵੀ ਨਾ ਕੁਛ ਵੀ ਨਾ ਪਿਆਇਆ। ਤੇ ਭੰਡੀ ਤੇ ਮੇਰੀ ਵੀ ਨਾਲ ਹੁੰਦੀ ਹੈ।
ਹਾਂ ਤੇ ਉਦੋਂ ਦਾ ਮੈਨੂੰ ਫਿਰ ਬੜਾ ਗੁੱਸਾ ਜਿਹਾ, ਮੈਂ ਕਿਹਾ ਇੱਕ ਤੇ ਇਹਦੀ ਦਰਾਣੀ ਨੀ ਚੰਗੀ ਤੇ ਦੂਜਾ ਮੈਂ ਕਿਹਾ ਆਪ ਕਿਹੜਾ ਘਰ ਆਉਂਦੀ ਜਿਹੜਾ ਮੈਂ ਇਹਦੇ ਉੱਤੇ ਇੰਨਾ ਚੜੀ ਫਿਰਾਂ।
ਕੀ ਕਰੇ।
ਪਰ ਮੈਨੂੰ ਵੀ ਗੁੱਸਾ ਜਿਹਾ ਆਇਆ।
ਮੈਂ ਤਾਂ ਤੈਨੂੰ ਦੱਸਾਂ ਵੀ ਇਸੇ ਕਰਕੇ ਹੀ ਜੇ ਮੈਂ ਜਾਂਦੀ ਆਉਂਦੀ ਆ ਨਾ ਘਰੇ ਵੀ ਕਲੇ ਪੈਂਦੀ ਆ, ਕੀ ਦੱਸਾਂ। ਤੇ ਕਹਿੰਦੀ ਵੀ ਤੂੰ ਗੱਲਾਂ ਬਾਤਾਂ ਕਰਨ ਜਾਂਦੀ ਆ।
ਇੱਕ ਦਿਨ ਫੜ ਕੇ ਮਾਂਜੀ ਲਾ ਹਾਂ ਚੰਗੀ ਰੱਖ ਕੇ ਜਿੱਦਾਂ ਇਹ ਕਰਦੀ, ਫਿਰ ਜੇ ਏਡਾ ਹੀ ਲਹੂ ਪੀਂਦੀ ਹੈ।
ਕੋਈ ਸਮਝ ਨਹੀਂ ਆਉਂਦੀ।
ਤੂੰ ਆਪਣੀ ਮਾਂ ਨਾਲ ਗੱਲ ਕਰ ਵੀ ਏਦਾਂ ਕਰਦੀ ਕੀਤਾ ਤੇਰੀ ਮੰਮੀ ਸਮਝਾਵੇ।
ਬਥੇਰਾ ਸਮਝਾਉਂਦੇ ਉਹਨਾਂ ਨੂੰ, ਬਥੇਰਾ ਸਮਝਾਉਂਦੇ ਆ, ਆਖ ਦਿੰਦੀ ਆ ਨਿੱਕੀ ਨਿੱਕੀ ਗੱਲ, ਜ਼ਿਆਦਾ ਵੀ ਆਂਦੀ ਵੀ ਚੱਲ ਕੀ ਕਵਾਂ ਟੈਨਸ਼ਨ ਲੈਣਗੇ। ਹੈਂ ਨਿੱਕਾ ਮੋਟਾ ਤੇ ਮੈਂ ਉਹਨੂੰ ਕਹਿੰਦੀ ਓਦਾਂ ਵੀ ਚੱਲ ਤੇ ਪਰ ਨਹੀਂ ਆਉਣਾ।
ਮਾਂ ਪਿਓ ਮਾਂ ਪਿਓ ਦੁਖੀ ਹੋ ਜਾਂਦਾ ਵਾ।
ਹੁਣ ਮਾਤਾ ਨਾ ਆਪਦੀ ਉਹ ਨਹੀਂ ਉਹ ਆਖੇ ਲੱਗਦੀ ਤੇ ਕੀ ਕਰਾਂ, ਬਥੇਰਾ ਆਨੀ ਆ। ਏਸੀ ਵਾਲੇ ਅੰਦਰੋਂ ਨਹੀਂ ਉਹ ਨਿਕਲਦੀ ਵੀ ਜਿਵੇਂ ਬਸ ਜੇ ਨਿਕਲਣਾ ਹੀ ਉਹ ਤੇ ਮੂੰਹ।
ਤੇ ਕੰਮ ਕਿੱਦਾਂ ਕਰਦੀਆਂ ਜੇ? ਨਹੀਂ ਤੇ ਫਿਰ ਤੁਸੀਂ ਕੰਮ ਕਿੱਦਾਂ ਕਰਦੀਆਂ ਜੇ?
ਕੰਮ ਮੈਂ ਹੀ ਮਾੜਾ ਮੋਟਾ ਉਹ ਕਰ ਲੈਂਦੀ, ਮੈਂ ਹੀ ਸਾਰਾ ਦਿਨ ਮੈਨੂੰ ਪਿਆ ਰਹਿੰਦਾ, ਵੇਖ ਕੀ ਹੱਥ ਮੇਰੇ ਬਣੇ ਪਏ ਆ।
ਨਹੀਂ ਮੇਰੀ ਗੱਲ ਸੁਣ, ਹੁਣ ਸਬਜ਼ੀ ਤੂੰ ਧਰਨੀ ਤੇ ਉਹਨੇ ਆਟਾ ਵੀ ਨਹੀਂ। ਅੱਛਾ।
ਕੱਖ ਵੀ ਨਹੀਂ ਉਹ ਕਰਦੀ ਤੇ ਜੇ ਨਿਕਲਣਾ ਹੀ ਨਿਕਲਣਾ ਹੀ ਧੁੱਪੇ ਚ ਕਹਿਦਾ ਝਾੜੂ ਮਾਂਜਾ ਹੀ ਲਾ ਦੇ ਜੇ ਜ਼ਿਆਦਾ ਨਹੀਂ ਕੰਮ ਸਵੇਰੋ ਸਵੇਰ ਤੇ ਐ ਮੂੰਹ ਬੰਨ ਲੈਣਾ ਵੀ ਜਿਵੇਂ ਖਰੇ ਕਿੱਡਾ ਕੁ ਸੂਰਜ ਪੈ ਚੱਲਿਆ ਉੱਤੋਂ, ਮੇਰੇ ਉੱਤੇ ਤੇ ਪੈਂਦਾ ਨਹੀਂ।
ਹੂੰ। ਹਾਂ।
ਹੈਂ ਸਰ ਨਾਲੇ ਸਰ ਪਿਆ ਤੇ ਕੀ ਪੈਣਾ, ਪਹਿਲਾਂ ਹੀ ਕਾਲਾ ਤੇ ਇਹਦਾ ਕੀ ਕਾਲਾ ਹੋਣਾ। ਹੈਂ ਡਰ ਤੇ ਗੋਰਿਆਂ ਨੂੰ ਰਹਿੰਦਾ।
ਚੱਲ ਚੰਗਾ ਹੈ, ਮੈਂ ਫਿਰ ਚੱਲਾਂ।
ਨਹੀਂ ਬਹਿ ਜਾਣੀ ਆ ਦੋ ਕੁ ਚਰਾ ਬਹਿ ਜਾ ਕਰਮ ਨਾਲੇ ਗੱਲਾਂ ਬਾਤਾਂ ਕਰ ਲੈ।
ਨਹੀਂ ਨਹੀਂ ਮੇਰੇ ਨਿਆਣੇ ਨਿੱਕੇ, ਮੈਂ ਵੀ ਖਰੇ।
ਮੈਂ ਤਾਂ ਤੈਨੂੰ ਦੱਸਾਂ ਵੀ ਆਉਂਗੀ ਮੈਂ ਵੀ ਕਿਸੇ ਦਿਨ, ਮੈਂ ਤਾਂ ਡਰਦੀ ਨਹੀਂ ਨਿਕਲਦੀ।
ਨਹੀਂ ਉਹ ਕੌੜਦੀ ਆ ਭੈਣਾ ਤੇਰੀ ਦਰਾਣੀ, ਉਹਨੂੰ ਇਹ ਵੀ ਖਰੇ ਮੇਰੀ ਭੈਣ ਨੂੰ ਇਹ ਚੁੱਕਦੀ ਆ।
ਉਹਨੇ ਨਿਕਲਣਾ ਅੰਦਰੋਂ ਨਹੀਂ, ਉਹਨੇ ਨਿਕਲਣਾ ਹੀ ਨਹੀਂ, ਨਿਕਲਣਾ ਹੋਵੇ ਤੇ ਆਵੇ ਬਾਹਰ।
ਹੂੰ।
ਉਹਨੇ ਨਿਕਲਣਾ ਹੀ ਨਹੀਂ ਬਾਹਰ, ਉਹ ਤੇ ਨਿਕਲੂਗੀ ਸ਼ਾਮਾਂ ਨੂੰ 6 ਵਜੇ ਸੂਰਜ ਢਲੇ ਤੋਂ, ਏਦਾਂ ਉਹਦੇ ਤੇ ਲਸ਼ਕੋਰ ਪੈ ਜੂਗੀ।
ਹਾਏ ਹਾਏ ਮਾੜਾ ਕੰਮ ਹੈ ਭਈ, ਘਰ ਤੁਹਾਡਾ ਸਾਂਝਾ ਰਲ ਕੇ ਕਰਨਾ ਚਾਹੀਦਾ ਹਨਾ।
ਹੈਂ ਮੈਂ ਤੇ ਆ ਬੜਾ ਦੁੱਗਣਾ ਫਸੀ, ਮੈਂ ਤੇ ਤੈਨੂੰ ਦੱਸਾਂ ਵੀ ਕਿਸੇ ਕੋ ਢਿੱਡ ਨਹੀਂ ਫੋਲਦੀ
ਹੂੰ।
ਜਿਹਦੇ ਕਿਸੇ ਦੇ ਘਰ ਪੈ ਨਾ ਜਾਵੇ।
ਹਾਂ ਨਹੀਂ ਸਹੀ ਗੱਲ, ਕਲੇ ਦਾ ਨੀ ਪਤਾ ਹੁੰਦਾ, ਕਲੇ ਦਾ ਨੀ ਪਤਾ ਕਿਹੜੇ ਘਰ ਦੇ ਕਿੱਥੇ ਪੈ ਜਾਣੀ ਭੈਣਾ।
ਨਹੀਂ ਵੀ ਲੋਕਾਂ ਨੇ ਤਮਾਸ਼ਾ ਬਣਾਉਣਾ। ਹਾਂ ਮੈਂ ਤਾਂ ਉਹੀ ਨਾ
ਪਰ ਚਲੋ ਸਾਡੀ ਤੇ ਬਥੇਰੀ ਚੰਗੀ, ਏਦਾਂ ਹੀ ਚੰਗੀ ਰਵੇ, ਮੈਂ ਤੇ ਆਨੀ ਹਨਾ।
ਉਹ ਭੈਣਾਂ ਭੈਣਾਂ ਤੋਂ ਮਿਲਣ ਵਰਤਨ ਤੋਂ ਵੀ ਗਿਆ, ਸਰੀਕਾ ਬਣ ਗਿਆ। ਹੋਰ ਕਿਤੇ ਵਿਆਹੀ ਹੁੰਦੀ ਤੇ ਜਾਂਦੀ ਆਉਂਦੀ, ਇਹੀ ਇੱਕ ਹੈਗੀ ਸੀ।
ਸ਼ਰੀਕਾ ਬਣ ਗਿਆ। ਨਹੀਂ ਉਹਦਾ ਦਿਓਰ ਤੇਰਾ ਵਾਹਵਾ ਓਦਾਂ, ਉਹ ਤਾਂ ਨਹੀਂ ਉਹਦੇ ਮਗਰ ਮੁਗਰ ਲੱਗਦਾ?
ਮਿਲਦੀਆਂ ਵਰਤਦੀਆਂ। ਨਹੀਂ, ਉਹ ਤਾਂ ਸਹੀ ਰਹਿੰਦਾ ਵਾ, ਓਦਾਂ ਕਹਿੰਦਾ ਉਹਨੂੰ ਤੇ ਮਾੜਾ ਮੋਟਾ ਕਰ ਉੱਠ ਕੇ।
ਕਹਿੰਦਾ ਵਾ?
ਆਹੋ।
ਨਹੀਂ ਫਿਰ ਤੇ ਚੰਗਾ ਵਿਚਾਰਾ ਹਨਾ।
ਨਹੀਂ, ਉਹ ਤੇ ਆ ਕਹਿੰਦਾ ਵੀ ਉੱਠ ਕੇ ਕਰ, ਬਥੇਰਾ ਉਠਾਉਂਦਾ ਵੀ ਕਹਿ ਕੰਮ ਕਰ ਉੱਠ ਕੇ, ਭਾਬੀ ਕੱਲੀ ਟੱਕਰੀ ਆ।
ਹਾਂ।
ਪਰ ਉਹਨੂੰ ਲੱਗੇ ਤਾਂ ਤਾਂ ਹੀ ਆ, ਉਹ ਤੇ ਉਹਨੂੰ ਪੈ ਜਾਂਦੀ ਆ।
ਨਹੀਂ ਉਹਨੂੰ ਪੰਮੋ ਤੇਰਾ ਕਸੂਰ ਆ, ਪਤਾ ਤੇਰਾ ਕਾਹਦਾ ਕਸੂਰ ਆ?
ਚੌਵੇਂ ਚੱਕੇ ਚੁੱਕ ਕੇ।
ਉਹਨੂੰ ਇਹ ਵੀ ਇਹਨੇ ਕਰ ਹੀ ਲੈਣਾ, ਇਹਨੇ ਬੋਲਣਾ ਨਹੀਂ। ਜੇ ਇੱਕ ਦੋ ਵਾਰੀ ਬੋਲੇਗੀ ਨਾ, ਤੂੰ ਚੁੱਪ ਕਰਕੇ ਉਹਦੇ ਨਾਲ ਕੰਮ ਵੰਡ ਲਾ, ਤੈਨੂੰ ਮੈਂ ਦੱਸਾਂ।
ਮਾਰ ਕਿੱਥੇ ਖਾਨੀ ਆ ਵੀ ਆਂਦਰਾਂ ਨੂੰ ਭੈਣ ਵਾ, ਆਦਮੀ ਨਿੱਕੀ ਆ, ਜਿੱਦਾਂ ਉਹ ਸਮਝਣੇ ਨਿਆਣਿਆਂ ਵਾਲੀ ਹਿਸਾਬ ਉਹ ਗੱਲ ਹੋ ਜਾਂਦੀ ਆਖ ਦੇਣੀ ਆ।
ਅੱਗ ਲੱਗੇ ਤੇਰੀਆਂ ਆਂਦਰਾਂ ਨੂੰ।
ਹੈਂ ਭੈਣ ਵਾ, ਜੀ ਨਹੀਂ ਕਰਦਾ ਕਹਿਣ ਨੂੰ ਵੀ ਕੋਈ ਬਗਾਨੀ ਹੋਵੇ ਤੇ ਲੜਾ ਵੀ।
ਆਂਦਰਾਂ ਉਹਦੀਆਂ ਨੀ ਆਂਦਰਾਂ ਹੈਗੀਆਂ। ਨਹੀਂ ਭੈਣਾ ਮੇਰੀ ਵੀ ਸੁਣ ਲਿਆ ਕਰ, ਨਹੀਂ ਉਹਦੀਆਂ ਨੀ ਆਂਦਰਾਂ ਹੈਗੀਆਂ, ਉਹਨੂੰ ਨੀ ਸ਼ਰਮ ਆਉਂਦੀ ਵੀ ਮੇਰੀ ਭੈਣ ਵੱਡੀ, ਤੇਰੀਆਂ ਆਂਦਰਾਂ ਜ਼ਿਆਦੀਆਂ ਆਈ ਤੇ ਤੇਰੀਆਂ ਚ ਕਮੀਆਂ ਮਾਰਦੀਆਂ ਫਿਰ। ਤੇ ਮੈਨੂੰ ਨਾਲ ਡਾਇਆ ਤੇ ਉਹਨੂੰ ਨਾਲ ਡਾਹ ਵੀ ਆ ਗੁਰਪ੍ਰੀਤ ਇੱਧਰ ਆ ਕੇ ਤੇ ਕੰਮ ਕਰ।
ਮੈਂ ਚੱਲ ਕਿਤੇ ਸਮਝ ਲੱਗ ਜੂ। ਠੰਮੀ ਹੁਣ ਉਹਨੂੰ ਆਨੀ ਨਿੰਬੂ ਪਾਣੀ ਭੋਰਾ ਬਣਾਉਂਗੀ ਜੀ ਨੂੰ ਕੁਝ ਹੁੰਦਿਆ।
ਆ ਤੈਨੂੰ ਬਣਾਉਂਦੀ ਸਕੰਜਵੀ ਬਣਾ ਕੇ ਪਿਆਉਂਦੀ, ਖਲੋ ਜਾ ਤੈਨੂੰ।
ਜੇ ਪੀਣਾ ਵੀ ਹੈ ਨਾ, ਪੀਂਦੀ ਤੇ ਹੈਗੀ, ਮੈਨੂੰ ਪਤਾ ਤਾਂ ਲੱਗ ਜਾਂਦਾ ਅੰਦਰੇ ਗਲਾਸ ਚ ਘੋਲਣਾ ਵਾ।
ਹਾਂ।
ਤੇ ਬੰਦੇ ਆਪਦੇ ਨੂੰ ਨਹੀਂ ਦਿੰਦੀ, ਉਹਨੂੰ ਮੈਨੂੰ ਮੇਰੇ ਤੋਂ ਮੰਗਦਾ, ਭਾਬੀ ਮੈਨੂੰ ਬਣਾ ਦੇ, ਪੀ ਕੇ ਖਾ ਕੇ ਸੌਂ ਜਾਣਾ ਤੇ ਫੋਨ ਨੂੰ ਟੱਚ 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 ਲੱਗੀ ਰਹਿੰਦੀ।
ਲੈ। ਲੈ। ਹਾਏ ਨੀ ਬੰਦੇ ਨਾਲ ਵੀ ਨੀ ਮੋਹ ਹੈਗਾ ਉਹਨੂੰ। ਜਦੋਂ ਜਨਾਨੀਆਂ ਬੰਦੇ ਦੇ ਤੇ ਮਰਦੀਆਂ ਜਾਂਦੀਆਂ।
ਖਾ ਪੀ ਕੇ। ਨਾ ਕੁਛ ਨਹੀਂ ਹਾਲ।
ਹਾਏ ਹਾਏ, ਕਿੱਦਾਂ ਦੀ ਕੁੜੇ ਤੇਰੀ ਭੈਣ, ਖੁਸ਼ਕ ਜੀ ਹੈ ਨਾ।
ਬਹੁਤ ਹੀ ਜ਼ਿਆਦੀ, ਤੈਨੂੰ ਮੈਂ ਦੱਸਾਂ ਵੀ ਤਾਂ ਹੀ ਤਾਂ ਮੈਂ ਕਿਸੇ ਕੋਲ ਗੱਲ ਨਹੀਂ ਕਰਦੀ, ਤੇਰੇ ਤੋਂ ਕਰ ਲੈਨੀ ਆ ਵੀ ਤੂੰ ਕਿਹੜੀ ਪਾਸੇ ਕਰਨੀ।
ਹੂੰ। ਨਹੀਂ ਨਹੀਂ, ਮੈਂ ਨੀ ਕਿਸੇ ਕੋਲ ਵੀ ਕਰਦੀ।
ਕਿਸੇ ਕੋ ਨਾ ਕਰੀ, ਤੈਨੂੰ ਪਤਾ ਬਾਅਦ 'ਚ ਲੋਕੀ ਤੇ ਅੱਗੇ ਗੱਲਾਂ ਬਣਾਉਂਦੇ ਵੀ ਇਹਦੀ ਆਪਦੀ ਆ, ਹੈ ਤੇ ਮੇਰੀ ਆਪਦੀ ਆ।
ਹਾਂ, ਨਾ ਨਾ ਨਾ। ਨਹੀਂ ਨਹੀਂ, ਮੈਂ ਨੀ ਕਿਸੇ ਕੋਲ ਵੀ ਕਰਦੀ, ਮੈਨੂੰ ਕੀ ਲੋੜ ਕਰਨ ਦੀ। ਨਹੀਂ ਉਹਦਾ ਵੇਖ ਕੇ ਆ ਮਾੜਾ ਜਿਹਾ ਉੱਠ ਕੇ ਭਲਾ ਕੀ ਕਰਨ ਡਈ, ਆਉਂਦੀ ਭਲਾ? ਮੈਂ ਜਾਨੀ ਘਰ। ਹੈਂ, ਆਹ ਚਲਾ ਜਾਨੀ ਆ।
ਚੱਲ ਕਰਾ ਦੇ ਥੋੜਾ ਜਿਹਾ ਤੇ ਫਿਰ ਕੀ ਕਰਦੀ ਤੂੰ, ਕੀ ਬਣਾਈ ਆ?
ਹਾਂ ਹਾਂ। ਭੈਣਾ ਤੇਰੇ ਨਾਲ ਸਬਜ਼ੀ ਚਰਾਤੀ, ਮੈਂ ਚੱਲੀ, ਚੰਗਾ।
ਬਹਿ ਜਾ ਗਾ, ਚਲੋ ਤੁਰੀ ਆਉਂਦੀ ਆ ਮੈਨੂੰ ਮੈਂ ਕਹਿੰਦੀ।
ਉਹ ਤੇਰੀ ਦਰਾਣੀ ਆ ਗਈ।
ਹਾਂ ਦੀਦੀ, ਚੀਰ ਲਈ ਸਬਜ਼ੀ?
ਚੀਰ ਲਈ ਆ, ਤੂੰ ਐ ਕਰ ਪ੍ਰੀਤ, ਪਾਣੀ ਲਿਆ ਘੁੱਟ ਬਣਾ ਕੇ।
ਹੋਏ ਤਾਂ ਦੀਦੀ ਬਾਹਰ ਆਈ 2 ਮਿੰਟ ਬਹਿ ਤੇ ਲੈਣ ਦਿੰਦੇ। ਬਣਾ ਲਿਆ ਆ।
ਬਹਿ ਨੂੰ ਤੂੰ ਸਵੇਰ ਦੀ ਸੁੱਤੀ ਆ, ਮੈਂ ਕਿਹਾ ਚੱਲ ਸੁੱਤੀ ਆ ਤੇ ਮੈਂ ਤੈਨੂੰ ਉਠਾਇਆ ਨੀ, ਮੈਂ ਦੋਵੇਂ ਸਬਜ਼ੀਆਂ ਤੋੜ ਕੇ ਦੁਪਹਿਰੇ ਲਿਆ ਕੇ ਤੇ ਧਰ ਲਈਆਂ ਈ।
ਠੀਕ ਆ, ਬਣਾ ਲੈਣੀ ਆ।
ਤੇ ਤੂੰ ਐ ਕਰ ਵੀ ਘੁੱਟ ਘੁੱਟ, ਦੀਦੀ ਆਈ ਹੁਣੇ ਆਈ ਆ, ਮੈਂ ਆਖਿਆ ਬਹਿ ਜਾ ਚੱਲ।
ਦੀਦੀ ਕਦੋਂ ਦੇ ਆਏ ਅੰਦਰ?
ਭੈਣਾ ਮੈਂ ਤਾਂ ਹੁਣੇ ਆਈ, ਮੈਨੂੰ ਆਦੀ ਸਬਜ਼ੀ।
ਆ ਬਣਾ ਤੇ ਮੈਨੂੰ ਮਾਸਾ ਨਹੀਂ ਪਸੰਦ ਆ, ਕੀ ਧਰਦੇ ਲੱਗੇ ਹੋ ਕਰੇਲੇ ਜੇ?
ਆਹੋ ਤੇਰੇ ਵਾਸਤੇ ਭਿੰਡੀਆਂ ਦੋ ਕੁ ਚੀਰੀਆਂ ਵਾ, ਮੈਨੂੰ ਪਤਾ ਸੀ ਤੂੰ ਕਰੇਲੇ ਨਹੀਂ ਖਾਂਦੀ ਤੇ ਕੁਛ ਭਿੰਡੀਆਂ ਲੈ ਆਈ।
ਚੱਲ ਠੀਕ। ਚੰਗਾ।
ਤੇ ਪਾਣੀ ਬਣਾ ਲਈ ਚੰਗਾ।
ਠੀਕ ਆ, ਬਣਾ ਕੇ।
ਛੇਤੀ ਆਈ ਫਿਰ, ਮੈਂ ਘਰ ਨੂੰ ਵੀ ਜਾਣਾ।
ਮੈਨੂੰ ਲੱਗ ਜਾਣੇ 10 ਮਿੰਟ ਹੁਣ ਨਿੰਬੂ ਅਕਸਰ ਨਿਚੋੜਨੇ, ਖੰਡ ਖੁੰਡ ਖੋਰਨੀ, 10 ਮਿੰਟ ਲੱਗਣੇ।
ਐ ਨੀ ਬੋਲੀਦਾ।
ਮੈਂ ਮਸ਼ੀਨ ਚਲਾਉਂਦੀ ਹੁੰਦੀ, ਬਣਾ ਲਿਆਉਂਗੀ ਜਾਂਦੀ ਜਾਂਦੀ।
ਚੱਲ ਜਾ ਬਣਾ ਕੇ ਲਿਆ, ਐ ਨੀ ਬੋਲੀਦਾ ਪ੍ਰੀਤ ਆਏ ਗਏ ਨੂੰ।
ਬੋਲੀ ਦਾ ਕਿਉਂ ਨੀ ਬੋਲ ਲਈਦਾ ਹੁੰਦਾ।
ਬੁਰੇ ਲੱਗੀਦਾ ਵਾ।
ਭੈਣਾ ਗਿੱਠ ਜ਼ਬਾਨ ਤੇਰੀ ਤੇ ਭੈਣ ਦੀ, ਚੰਗਾ ਵੀ ਤੂੰ ਇਹਦੇ ਨਾਲ ਕੱਟਣ ਡਈ।
ਚੱਲ ਕੋਈ ਨੀ ਗਾ, ਨਿਆਣੀ ਆਪੇ ਹੋ ਜੂ ਸਿੱਧੀ ਸਿੱਧੀ।
ਮੈਨੂੰ ਤੇ ਉੱਥੇ ਦੇ ਆਵੀਂ ਫਿਰ ਘਰ ਜੇ ਘੁੱਟ ਦੇਣਾ ਹੋਇਆ, ਮੈਂ ਤੇ ਚੱਲੀ।
ਆਹੇ ਤੂੰ ਤਾਂ ਤੋਰੀ ਪਈ ਆ।
ਨਹੀਂ ਭੈਣਾ, ਉਹ ਤਾਂ ਐਡੀ ਤੇ ਉਹਦੀ ਜ਼ਬਾਨ ਵਾ ਤੇ।
ਚੱਲ ਕੋਈ ਨੀ, ਫਿਰ ਮੈਂ ਤੈਨੂੰ ਆਉਣੀ ਆ ਤੇ ਲੈ ਆਉਂਗੀ।
ਇਹ ਤੂੰ ਬਹੁਤ ਥੋੜਾ ਕੰਟਰੋਲ ਕਰ, ਐਡੀ ਨਾ ਭੂਏ ਚੜਾ, ਐਡਾ ਤੇ ਗੇਠੋ ਦੀ ਜ਼ਬਾਨ ਏਦਾਂ ਬੋਲ ਕੇ ਗਈ।
ਕੋਈ ਨੀ, ਸਮਝਾ ਲੈਣਾ ਮੈਂ, ਕੋਈ ਨੀ, ਹੌਲੀ ਹੌਲੀ ਉਹਨੂੰ ਸਮਝਾਉਂਗੀ।
ਉਹਨੇ ਤੇ ਇਹ ਵੀ ਨੀ ਵੇਖਿਆ ਵੀ ਗਵਾਂਢਣ ਆਈ ਆ। ਦਫਾ ਹੋ, ਤੇਰਾ ਘਰ, ਜੋ ਮਰਜ਼ੀ ਕਰਨਾ।
ਚੱਲ ਚੰਗਾ ਫਿਰ। ਇਹਨੇ ਵੀ ਅਜੇ ਕਿਹੜਾ ਛੇਤੀ ਆਉਣਾ, ਲਿਆ ਮੈਂ ਬਣਾ ਕੇ ਅੰਦਰ ਜਾਨੀ, ਸਬਜ਼ੀ ਤੇ ਧਰਾਂ।
ਕੱਲੀ ਨਹੀਂ ਮਾਣ ਤੇ ਉਹ ਗੁਆਂਢਣ ਆਣ ਕੇ ਤੇ ਲਾਗੇ ਬਹਿ ਜਾਂਦੀ ਚੁੱਕਣਾ ਦੇਣ। ਕੱਲੀ ਨਹੀਂ ਮੈਨੂੰ ਅੱਗੇ ਟਿਕਣ ਦਿੰਦੀ। ਜੇ ਮੈਂ ਹੁਣ 2 ਮਿੰਟ ਬਾਹਰ ਗਈ ਆ ਤੇ ਉਸੇ ਵੇਲੇ ਸੁਣਾ ਦੇਤਾ, ਨਿੰਬੂ ਪਾਣੀ ਬਣਾ, ਜਿਵੇਂ ਮੈਨੂੰ ਉਡੀਕਣ ਡਈ ਕਦੋਂ ਆਵੇ ਤੇ ਕਦੋਂ ਨਿੰਬੂ ਪਾਣੀ ਬਣਾਵੇ। ਉਹ ਬੜੀਆਂ ਚੁੱਕਣਾ ਦਿੰਦੀ ਇੱਕ ਤਾਂ ਉਹਨੂੰ ਨਾ ਗਲੋਂ ਲਾਹੁਣਾ ਪੈਣਾ ਕਿਸੇ ਦਿਨ, ਉਹਦੀ ਝਾਟ ਕਰਨੀ ਪੈਣੀ, ਏਦਾਂ ਨਹੀਂ ਸੁਧਰਨੀ। ਬਹੁਤ ਚੁੱਕਣਾ ਦਿੰਦੀ, ਕੀ ਪਤਾ ਇਹਨੇ ਕੀ ਕਰਾਉਣਾ ਸਾਡੇ ਘਰ। ਦੇ ਤੇਰੇ ਦੀ ਚੁਗਲੀਆਂ, ਜੇ ਇਹਦੇ ਲਾਗੇ ਰਿਕਾਰਡਿੰਗ ਬੰਦਾ ਰੱਖੇ, ਲਾਵੇ ਤੇ ਫਿਰ ਇਹਨੂੰ ਸੁਣਾਵੇ। ਦਿੰਦੀ ਤੇ ਚੁੱਕਣਾ ਵਾ ਤੇ ਮੁੜ ਕੇ ਮਿੱਠੀ ਬਣ ਜਾਂਦੀ, ਮੈਂ ਤੇ ਕੁਛ ਕੀਤਾ ਹੀ ਨਹੀਂ, ਮੈਂ ਤੇ ਬਹੁਤ ਚੰਗੀ ਆ, ਮੇਰੇ ਵਰਗੀ ਤੇ ਕੋਈ ਹੈਗੀ ਹੀ ਨਹੀਂ, ਏਦਾਂ ਕਰਨ ਲੱਗ ਜਾਂਦੀ। ਆਹੋ, ਇਹਦੇ ਨਾਲ ਵੀ ਗੱਲ ਕਰਨੀ ਪੈਣੀ ਹੈ। ਹੁਣ ਇਹਨੂੰ ਨਿੰਬੂ ਪਾਣੀ ਦਾ ਜ਼ਿਆਦਾ ਲੂਣ ਪਾ ਦਿੰਨੀ, ਗਾਂਹ ਨੂੰ ਮੰਗੂ ਨਾ। ਨਿੰਬੂ ਪਾਣੀ ਪੀਣਾ, ਅੱਗੇ ਇੱਥੋਂ ਹੀ ਨਿੰਬੂ ਪਾਣੀ ਪੀ ਕੇ ਜਾਂਦੀ ਹੈ। ਆ ਬਸ ਕਰਦੀ ਇੰਨੇ ਕੁ ਠੀਕ ਹੈ, ਇੰਨੇ ਮਹਿੰਗੇ ਨਿੰਬੂ ਆ।
ਹਾਂ, ਲੰਬਰਦਾਰ ਕੁੱਤਾ ਹੈ। ਉਹ ਯਾਰ, ਲਗਾ ਦੋ ਝੋਨਾ ਯਾਰ, 5 ਦਿਨ ਕਿੰਨੇ ਦਿਨ ਲਗਾਤੇ ਯਾਰ ਤੁਸੀਂ ਅੱਗੇ ਵੀ। ਲਗਾ ਦੋ, ਲਗਾ ਦੋ ਮੀਤ ਮੇਰਾ। ਚੱਲ ਓਕੇ, ਪਰਸੋਂ ਨੂੰ ਪੱਕਾ ਏ, ਠੀਕ ਆ।
ਆ ਗਏ ਜੋ?
ਜਾ ਪਾਣੀ ਲਿਆ ਫੜ ਕੇ, ਤੇਹ ਬੜੀ ਲੱਗੀ ਯਾਰ ਮੈਨੂੰ।
ਗਰਮੀ ਬੜੀ, ਮੈਂ ਤਾਂ ਹੁਣੇ ਆਣ ਕੇ ਬੈਠੀ ਹਜੇ।
ਉਹ ਤੂੰ ਕਿਤੇ ਆਖੇ ਲੱਗ ਜਾਇਆ ਕਰ ਮੇਰੇ।
ਆਖੇ ਕੀ ਲੱਗਾ, ਇੱਕ ਤਾਂ ਜਿਹੜੀ ਭਰਜਾਈ ਹੈ ਤੁਹਾਡੀ ਵੱਡੀ, ਉਹ ਤਾਂ ਬਹੁਤ ਮੈਨੂੰ ਗੱਲਾਂ ਕਰਦੀ, ਕਿਤੇ ਗਵਾਂਢਣ ਆ ਜਾਂਦੀ ਹੈ, ਆਣ ਕੇ ਤੇ ਡਿਉਢੀ 'ਚ ਬਹਿ ਜਾਂਦੀ ਤੇ ਦੇ ਤੇਰੀ ਚੁਗਲੀਆਂ, ਮੇਰੀਆਂ ਚੁਗਲੀਆਂ, ਭਾਵੇਂ ਭੈਣ ਹੀ ਹੈ ਮੇਰੀ। ਹੁਣ ਦੱਸਣ ਲੱਗਿਆ ਵੀ ਮੈਨੂੰ ਸ਼ਰਮ ਆਉਂਦੀ ਹੈ ਕਿ ਕੀ ਤੁਹਾਨੂੰ ਦੱਸਾਂ ਤੇ ਕੀ ਨਾ ਦੱਸਾਂ।
ਤੂੰ ਏਦਾਂ ਕਰ, ਪਾਣੀ ਲਿਆ, ਫਿਰ ਆਪਾਂ ਡਿਸਕਸ ਕਰਦੇ।
ਪਾਣੀ ਪਾਣੀ, ਗੱਲ ਨਹੀਂ ਸੁਣਨੀ ਤੇਰੀ। ਜਦੋਂ ਤੁਹਾਡੇ ਨਾਲ ਗੱਲ ਕਰਾਂ ਉਦੋਂ ਤੁਹਾਨੂੰ ਉਹੀ, ਆਹ ਕੰਮ ਕਰ, ਫਿਰ ਦੱਸ ਲਈ ਜੋ ਦੱਸਣਾ ਵਾ।
ਨਾਲੇ ਮੂੰਹ ਧੋ ਕੇ ਆ ਮਾੜਾ ਜਿਹਾ, ਠੰਡੀ ਹੋ, ਫੇਰ ਕਰਦੇ ਗੱਲ।
ਆ ਲਓ ਪਾਣੀ। ਕਿੰਨਾ ਡਏ ਫੋਨ ਤੇ, ਕਿੰਨੇ ਆਉਣਾ?
ਉਹ ਭਈਏ ਨੂੰ ਕਹਿਣ ਡਿਆ ਝੋਨਾ ਲਗਾ ਦੋ।
ਤੇ ਭਈਆਂ ਦੀ ਚਾਹ ਚੂਹ ਕਿੰਨੇ ਬਣਾਉਣੀ? ਮੇਰੇ ਕੋਲ ਤਾਂ ਨਹੀਂ ਬਣਦੀ। ਆਪਣੇ ਘਰੇ ਨਾ ਨਾਲੇ ਬਿਠਾਇਓ ਉਹਦੇ ਤੇ।
ਮੰਮੀ ਆਪਣੀ
ਵਿਹਲੇ ਬੈਠੇ ਰਹਿੰਦੇ, 3-4 ਦਿਨ ਚਾਵਾਂ ਮੰਗਦੇ ਰਹਿੰਦੇ।
ਮੰਮੀ ਆਪਣੀ ਨੂੰ ਸੱਦ ਮੰਮੀ ਆਪਣੀ ਨੂੰ ਸੱਦ ਲਾ, ਉਹ ਬਣਾਊਗਾ।
ਗਰਮੀ ਬੜੀ। ਮੰਮੀ ਕੋਲ ਸੱਦੂ, ਆੜੀ ਭਰਜਾਈ ਇਹਨੂੰ ਬਣਾਓ, ਇਹ ਕਹੋ ਬਣਾਉਂਗੀ ਕਿ ਇਹਨੇ ਸੋਫੇ ਤੇ ਬਿਠਾਉਣਾ?
ਤੇ ਉਹ ਵੀ ਤੁਹਾਡੀ ਆ।
ਸਾਡੀ ਆਡੀ ਹੁਡੀ ਕਾਹਦੀ ਆ? ਐਵੇਂ ਸਗੋਂ ਮੈਨੂੰ ਵੀ ਇੱਥੇ ਫਸਾਤਾ ਇਹਨੇ, ਆਪ ਤੇ ਫਸੀ ਫਸੀ, ਨਾਲ ਮੈਨੂੰ ਵੀ ਫਸਾਤਾ।
ਫਸਾਤਾ ਉਦਾਂ ਤੂੰ, ਪਟਿਆਲੇ ਵਾਲਿਆਂ ਦਾ ਰਿਸ਼ਤਾ ਆਉਣ ਡਿਆ ਤੈਨੂੰ।
ਤੇ ਹੋਰ ਆ ਹੀ ਜਾਣਾ ਸੀਗਾ, ਮੈਂ ਕਿਹੜੀ ਮਾੜੀ, ਮੈਂ ਸੋਹਣੀ ਸੁਨੱਖੀ ਤੇ ਮੈਂ ਹੈਗੀ ਆਂ ਤੇ ਰਿਸ਼ਤੇ
ਅਗਲੇ ਪਾਕਿਸਤਾਨ ਚ ਲਿਆਉਂਦੇ ਆ, ਇੱਧਰੋਂ ਨਹੀਂ ਲਿਆਉਂਦੇ ਉਹ। ਪਾਕਿਸਤਾਨ ਵਾਲਿਆਂ ਨਾਲ ਗਾਂਢੀਆਂ ਪਾਉਂਦੇ।
ਤੁਸੀਂ ਆਪਣੀ ਭਰਜਾਈ ਨੂੰ ਸਮਝਾਉਣਾ ਕਿ ਨਹੀਂ ਸਮਝਾਉਣਾ? ਫਿਰ ਮੇਰੇ ਲਈ ਤਾਂ ਰੋਟੀ ਰਾਟੀ ਅੱਡ ਕਰੋ, ਮੈਂ ਆਪਣੀ ਪਕਾਵਾਂ ਤੇ ਆਪਣੀ ਖਾਵਾਂ, ਮੈਂ ਗੱਲਾਂ ਨਹੀਂ ਕਰਾਉਣੀਆਂ ਰੋਜ਼ ਰੋਜ਼। ਕਿਤੇ ਗਵਾਂਢਣ ਜਿਵੇਂ ਚੁੱਕਣਾ ਦਿੰਦੀ ਉਹਨੂੰ, ਆਣ ਆਣ ਕੇ ਬਹਿ ਜਾਂਦੀ ਹੈ। ਜੇ ਮੈਂ ਬੈਠੀ ਆ, ਜੇ ਮੈਂ ਅੰਦਰ ਅਜੇ ਬਾਹਰ ਹੀ ਉੱਠ ਕੇ ਗਈ ਆ ਤਾਂ ਉਹਦਾ ਨਿੰਬੂ ਪਾਣੀ, ਗਵਾਂਢਣ ਅੱਗੇ ਨਿੰਬੂ ਪਾਣੀ ਇੱਥੋਂ ਪੀ ਕੇ ਜਾਂਦੀ। ਦੱਸ, ਉਹਦਾ ਜ਼ਿਆਦਾ ਕਰਦੀ ਹੈ, ਇਹਨੂੰ ਆਪਣੀ ਭੈਣ ਦਾ ਥੋੜ੍ਹੀ ਹੈ ਵੀ ਮੇਰੀ ਭੈਣ ਆ। ਉਹਨੂੰ ਉਹਦੇ ਨਾਲ ਪੁੱਛ ਪੁੱਛ ਪਤਾ ਨਹੀਂ ਕੀ ਕਰਦੀ ਰਹਿੰਦੀ, ਕਿਸੇ ਦਿਨ ਤਾਂ ਮੈਂ ਸੁਣਨੀਆਂ ਵਾ।
ਚੱਲ ਕੋਈ ਨੀ, ਕੋਈ ਨੀ, ਕਰਦੇ ਗੱਲ।
ਕਰਦੇ ਗੱਲ, ਗੱਲ ਪਤਾ ਨਹੀਂ ਤੁਸੀਂ ਕਿੱਦਣ ਕਰਨੀ, ਏਦਾਂ ਹੀ ਕਰਦੇ ਰਹਿੰਦੇ, ਗੱਲ ਕਰਦੇ ਗੱਲ ਕਰਦੇ। ਜੇ ਮੈਂ ਪੇਕੇ ਜਾ ਕੇ ਦੱਸਦੀ ਆ ਤੇ ਉਹ ਵੀ ਆਖ ਦਿੰਦੇ ਤੇਰੇ ਤੋਂ ਵੱਡੀ ਆ, ਤੇਰੇ ਤੋਂ ਵੱਡੀ ਆ।
ਕਈ ਇਹਨੂੰ ਵੀ ਕਦੀ ਇਹ ਆਖਣ ਡਈ ਲੈ ਆ ਪਾਣੀ ਪੂਣੀ ਵੀ ਲਿਆ ਕੇ।
ਵੱਡੀ ਆ ਤੇ ਦੱਸ ਹੁਣ ਮੈਂ ਕੀ ਕਰਾਂ?
ਹੈਂ ਪ੍ਰੀਤ, ਬੈਠੀ ਆ ਤੂੰ? ਮੈਂ ਤੈਨੂੰ ਆਖਣ ਦੀ ਮੈਂ ਸਬਜ਼ੀ ਲੱਗੀ ਹਾਂ ਧਰਨ।
ਤੇ ਦੀਦੀ ਹੁਣੇ ਹੀ ਆਣ ਕੇ ਬੈਠੀ ਆ, ਤੁਸੀਂ ਨਾ ਕਿਤੇ ਬਹਿਣ ਦਿਆ ਕਰੋ ਮੈਨੂੰ।
ਪਾਣੀ ਫੜਾ ਦੇ। ਲੈ ਸਾਰੀ ਦਿਹਾੜੀ ਪ੍ਰੀਤ ਬੈਠੀ ਰਹਿਨੀ ਆ ਤੇ ਕਰਦੀ ਤੂੰ ਕੱਖ ਨਹੀਂ ਕਿ ਤਾਂ ਵੀ ਤੂੰ ਮੈਂ ਘੜੀ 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 ਬਹਿ ਕੇ ਨਹੀਂ ਆ।
ਕਿਉਂ ਨੀ ਕਰਦੀ ਦੀਦੀ, ਮੈਂ ਕਰਦੀ ਤੇ ਹੁਣ ਤੁਹਾਨੂੰ ਨਿੰਬੂ ਪਾਣੀ ਬਣਾ ਕੇ ਦਿੱਤਾ।
ਬਹਿ ਬਹਿ ਕੇ ਵੇ ਸੁੱਕ ਗਈ ਆ, ਕਿਤੇ ਥੋੜਾ ਬਹੁਤਾ ਸਰੀਰ 'ਚ ਜਾਨ ਪਵੇ।
ਸੁੱਕ ਗਈ, ਕੰਮ ਕਰ ਕਰਕੇ ਸੁੱਕੀ ਆ, ਕੰਮ ਵਿਹਲੀ ਬਹਿ ਬਹਿ ਕੇ ਨੀ ਸੁੱਕੀ।
ਹਾਏ ਹਾਏ, ਲੈ ਬਚਿੱਤਰਾ, ਫੇਰ ਤੂੰ ਆ ਨਾ ਕੋਈ ਕੰਮ ਨਹੀਂ ਸਾਰੀ ਦਿਹਾੜੀ ਕਰਦੀ, ਜੂੰ ਏਸੀ ਥੱਲੇ ਬਹਿੰਦੀ ਆ। ਮੈਂ ਆਖਦੀ ਨੀ ਚੱਲ ਅੱਜ ਨੀ ਕੱਲ ਲੱਗ ਪਊਗੀ, ਕਿਹਨੂੰ ਦੱਸਾਂ ਹੈਂ।
ਲੈ ਇੱਕ ਤਾਂ ਮੇਰਾ ਏਸੀ ਬੜਾ ਪ੍ਰਧਾਨ ਕੀਤਾ ਜਾਂਦਾ, ਏਸੀ ਲਵਾ ਤਾ ਕਿਤੇ ਏਸੀ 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 ਹੁੰਦੀ ਰਹਿੰਦੀ ਰਾਤ ਦੇ। ਚਲਾਉਣ ਨੂੰ ਲਿਆਂਦਾ ਹੁੰਦਾ, ਚਲਾਉਣ ਨੂੰ ਲਿਆਂਦਾ ਸੀ ਵੀ ਲਾ ਕੇ ਤੇ ਬਸ ਲੋਕਾਂ ਨੂੰ ਵਿਖਾਉਣਾ ਵੀ ਲਾ ਲਿਆ ਏਸੀ ਅਸੀਂ। ਗਰਮੀ ਇੰਨੀ ਤੇ ਏਸੀ ਲਾ ਕੇ ਬਹਿਣਾ, ਹੋਰ ਤੇ ਅੰਦਰ ਚੁੱਲ੍ਹਾ ਤਾਲਿਆ ਕਰਾਂ।
ਮੰਨਦੇ ਆ ਆਪਾਂ ਜੱਟਾਂ ਦੀਆਂ ਧੀਆਂ ਵਾਂ ਪ੍ਰੀਤ, ਕੰਮ ਥੋੜਾ ਬਹੁਤਾ ਕਰਨਾ ਪੈਂਦਾ ਕੋਲੋਂ।
ਦੀਦੀ ਮੇਰੇ ਕੋਲ ਨਹੀਂ ਹੁੰਦਾ, ਜਿੰਨਾ ਮੇਰੇ ਤੋਂ ਹੁੰਦਾ ਮੈਂ ਕਰ ਲੈਂਦੀ, ਗਰਮੀ ਬੜੀ ਮੇਰੀ ਨੀ ਵਾਹ।
ਹੈਂ, ਹਜੇ ਤੇ ਮੈਂ ਤੇਰੀ ਭੈਣ, ਜੇ ਕਿਤੇ ਹੋਰ ਕਿਸੇ ਘਰ ਚੱਲ ਜਾਂਦੀ ਤੇ ਫਿਰ ਕੀ ਪੂਰੀਆਂ ਪਾ ਆਉਂਦੀ।
ਉਹ ਸਗੋਂ ਵਧੀਆ ਸੀ, ਹੋਰ ਕੋਈ ਆ ਜਾਂਦੀ ਉਹ ਸਗੋਂ ਵਧੀਆ ਸੀ ਐਵੇਂ ਸਗੋਂ।
ਐ ਲੈ ਐ ਕਰਦੀ ਬਚਿੱਤਰਾ, ਫਿਰ ਜੇ ਇਹਨੂੰ ਮੈਂ ਕੰਮ ਆਨੀ ਆ ਤੇ ਫਿਰ ਕੋਈ ਕੰਮ ਨਹੀਂ ਕਰਦੀ, ਸਾਰੀ ਦਿਹਾੜੀ ਲੱਗੀ ਰਹਿੰਦੀ।
ਉਹ ਮੈਂ ਤੇ ਉਦੋਂ ਤੁਹਾਨੂੰ ਕਿਹਾ ਸੀ ਮੈਂ ਵੀ ਹੋਰ ਕਿਤੇ ਵੇਖ ਲਈਏ, ਤੁਸੀਂ ਕਹਿੰਦੇ ਨਹੀਂ ਆਪਣਾ ਵਾ ਆਪਣਾ ਵਾ।
ਹੁਣ ਮੈਨੂੰ ਕੀ ਪਤਾ ਸੀ, ਮੈਂ ਤਾਂ ਅੱਗੇ ਆਖਣ ਡਈ, ਉਹ ਸਗੋਂ ਗਵਾਂਢਣਾ ਹੀ ਸਗੋਂ ਦਰਾਣੀ ਜਠਾਣੀ ਭੈਣਾਂ ਭੈਣਾਂ, ਤੇ ਅਸੀਂ ਭੈਣਾਂ ਭੈਣਾਂ ਹੀ ਲੜ ਲੜ ਬਹਿੰਦੀਆਂ ਵਾਂ।
ਦੀਦੀ ਤੁਸੀਂ ਨੀ, ਤੁਸੀਂ ਤੇ ਗੁਆਂਢਣ ਨਾਲ ਪੁੱਛ ਪੁੱਛ ਕਰਦੇ ਰਹਿੰਦੇ।
ਪਹਿਲੀ ਗੱਲ ਨਾ, ਪਹਿਲੀ ਗੱਲ ਤੁਸੀਂ ਉਹ ਤੋਂ ਥੋੜੀ ਦੂਰੀ ਬਣਾਓ, ਉਹਨੇ ਤੁਹਾਨੂੰ ਲੈ ਕੇ ਬਹਿ ਜਾਣਾ ਜੇ ਉਹ ਤੇ
ਆਹੋ, ਇਹਨਾਂ ਨੂੰ ਸਮਝਾਓ ਨਾ ਭਰਜਾਈ ਆਪਣੀ ਨੂੰ, ਭਾਵੇਂ ਭੈਣ ਹੀ ਆ ਮੇਰੀ, ਭੈਣ ਭੂਣ ਹੁਣ ਕਿੱਥੇ, ਹੁਣ ਬਸ ਦੂਜਾ ਹੀ ਰਿਸ਼ਤਾ ਵਾ ਕਿ ਹੁਣ ਭਰਜਾਈ ਵਾਲਾ ਹੀ ਆ। ਇਹਨੂੰ ਸਮਝਾਓ ਵੀ ਉਹਦੇ ਨਾਲ ਮੂੰਹ ਲਾਉਣਾ ਘਟਾ।
ਐ ਨਾ ਕਰਿਆ ਕਰ ਕਮਲੀਏ, ਭੈਣਾਂ ਤੇ ਭੈਣਾਂ ਹੀ ਰਹਿਣਾ ਵਾ, ਖੂਨ ਦਾ ਰਿਸ਼ਤਾ ਨਹੀਂ ਟੁੱਟ ਜਾਂਦਾ ਹੁੰਦਾ।
ਖੂਨ ਦਾ ਰਿਸ਼ਤਾ ਕਾਹਦਾ ਰਹਿ ਗਿਆ ਹੁਣ।
ਤੂੰ ਨਿਆਣੀਆਂ ਮਾਰਦੀ ਆ, ਭੈਣ ਆ ਤੇ ਤੂੰ ਮੇਰੀ ਭੈਣ ਹੀ ਰਹਿ ਜਾਣਾ, ਮਾਪੇ ਤੇ ਇੱਕੋ ਹੀ ਆ।
ਉਹਨੇ ਉਹਨੇ ਤੇ ਉਹਦੇ ਤੇ ਰੁੱਖ ਨਹੀਂ ਚੱਟੇ ਹਰੇ ਹੋਏ, ਉਹਨੇ ਤੁਹਾਡਾ ਬੇੜਾ ਗਰਕ ਕਰ ਦੇਣਾ ਜੇ ਤੇ ਤੁਸੀਂ ਸਿਆਣੀਆਂ ਬਣੋ।
ਇਹਨਾਂ ਨੂੰ ਕਹੋ, ਮੇਰੇ ਵੱਲ ਮੂੰਹ ਕਰਕੇ ਗੱਲ ਕਰੀ ਜਾਂਦੇ, ਉਹਨਾਂ ਵੱਲ ਕਰੋ, ਮੈਂ ਨੀ ਬਹਿੰਦੀ ਉਹਨੂੰ ਤੇ ਮੈਂ ਮੂੰਹ ਨੀ ਲਾਉਂਦੀ।
ਵੇਖ ਕਿੱਦਾਂ ਟੁੱਟ ਟੁੱਟ ਪੈਂਦੀ, ਏਦਾਂ ਪਈਦਾ ਹੁੰਦਾ ਵਾ? ਥੋੜੀ ਜਿਹੀ ਸਿਆਣੀ ਬਣ।
ਸਿਆਣੀ ਕੀ ਬਣਾ ਦੱਸ, ਤੁਸੀਂ ਬਹਿੰਦੇ ਹੋ, ਤੁਹਾਨੂੰ ਕਹਿਣਾ ਮੈਂ।
ਹੁਣ ਤੇਰਾ ਸਿਰ ਵੀ ਚਿੱਟਾ ਹੋ ਗਿਆ ਪਰ ਤੈਨੂੰ ਅਕਲ ਨਹੀਂ ਆਈ। ਮੈਂ ਨਹੀਂ ਅੱਜ ਵੀ ਆਜੂ ਕੱਲ ਵੀ ਆਜੂ, ਪਰ ਤੈਨੂੰ ਅਕਲ ਨਹੀਂ ਆਉਣੀ ਲੱਗਦੀ। ਆਂਢ ਗੁਆਂਢ ਮੈਨੂੰ ਗੱਲਾਂ ਕਰਦੇ, ਲੈ ਆਈ ਦੀ ਭੈਣ ਵਾ।
ਅੱਛਾ, ਤੁਹਾਨੂੰ ਨੀ ਕਰਦੇ ਵੀ ਭੈਣ ਛੱਡ ਕੇ ਤੇ ਲੋਕਾਂ ਨੂੰ ਗੱਲਾਂ ਕਰਦੇ ਆ।
ਜੇ ਉਹ ਆ ਕੇ ਬਹਿ ਹੀ ਗਈ, ਚੱਲ ਮੰਨਦੇ ਬਚਿੱਤਰਾ ਕੰਮ ਆਈ ਆ, ਚੱਲ ਉਹਦੇ ਮੂੰਹ ਤੇ ਉਹ ਕੀ ਆਖੂ, ਬਦਨਾਮੀ ਤੇ ਮੇਰੀ ਹੋਣੀ। ਉਹਨੂੰ ਮੂੰਹ ਤੇ ਆਂਦੀ ਆਹੋ ਮੈਂ ਤੈਨੂੰ ਪਾਣੀ ਪਿਆਵਾਂ, ਆ ਜਾਂਦੀ ਇੱਥੋਂ ਉੱਠ ਕੇ ਤੇ ਤੈਨੂੰ ਪਾਣੀ ਪਿਆਵਾਂ।
ਆਹੋ, ਤੇ ਤੂੰ ਆਪਣਾ ਘਰ ਛੱਡ ਕੇ ਤੇ ਤੂੰ ਮੈਨੂੰ ਉਡੀਕਣ ਡਈ ਆ ਕਦੋਂ ਆਵੇ ਤੇ ਕਦੋਂ ਮੈਨੂੰ ਨਿੰਬੂ ਪਾਣੀ।
ਐ ਥੋੜੀ ਕਿਸੇ ਨੂੰ ਬੋਲੀਦਾ ਵਾ।
ਅਜੇ ਮੈਂ ਬੈਠੀ ਨੀ ਜਾ ਕੇ, ਪੈਰ ਨੀ ਲਾਇਆ ਮੰਜੀ ਤੇ, ਚੱਲ ਨਿੰਬੂ ਪਾਣੀ ਬਣਾ ਕੇ ਲਿਆ। ਤੁਹਾਨੂੰ ਤੇ ਸਗੋਂ ਕਹਿਣਾ ਚਾਹੀਦਾ ਆ ਜਾ ਭੈਣ ਬਹਿ ਜਾ, ਆ ਜਾ ਤੂੰ ਉੱਠੀ ਆ ਤੇ।
ਦੱਸ ਤੂੰ ਕਿਹੜਾ ਪਿਆ ਤਾ, ਜਾਂ ਤੇ ਹੋਵੇ ਤੂੰ ਲਿਆ ਤਾ, ਤੂੰ ਤੇ ਕਿਹੜਾ ਲਿਆ ਦਿੱਤਾ, ਮੈਂ ਤੇ ਤੈਨੂੰ ਆਨੀ ਜੇ ਤੇ ਸਮਝਾਉਣੀ ਆ।
ਮੇਰੇ ਕੋਲ ਨੀ ਬਣਦਾ, ਲੋਕਾਂ ਜੋਗਾ ਆਪਣੇ ਟੱਬਰ ਜੋਗਾ ਬਣਦਾ, ਲੋਕਾਂ ਨੂੰ ਬਣਾ ਬਣਾ ਨਿੰਬੂ ਪਾਣੀ ਪਿਆਓ ਤੇ ਰੋਜ਼ ਆ ਜਾਇਆ ਕਰੂ ਸ਼ਾਮਾਂ ਨੂੰ ਇੱਥੇ ਨਿੰਬੂ ਪਾਣੀ ਮੈਨੂੰ।
ਚੱਲ ਉਹ ਵੀ ਨਹੀਂ ਆਉਂਦੀ, ਚੱਲ ਮੈਂ ਉਹਨੂੰ ਵੀ ਸਮਝਾ ਦੂੰਗੀ, ਤੂੰ ਤੇ ਫਿਰ ਥੋੜੀ ਜਿਹੀ ਸਿਆਣੀ ਬਣ।